ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਗੁਰਦੁਆਰਾ ਧੰਨ ਧੰਨ ਬਾਬਾ ਜਾਗੋ ਸ਼ਹੀਦ ਜੀ ਪਿੰਡ ਕੁਹਾਲੀ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਵੀ ਉਹਨਾਂ ਦੇ ਨਾਲ ਸਨ ਅਤੇ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਬਣਾਈ ਸੀ ਪਾਈ, ਜਿਨ ਧੁਰੇ ਕਮਾਇਆ ਨਾਉ, ਤਿਨ ਵਿਟਹੁ ਵਾਰਿਆ ਭਾਈ। ਜਿਨ ਤਿਨ ਕੋ ਸਦ ਬਲ ਮੂੰਹ ਪ੍ਰਿਆ ਸੋ ਨੇਹੁ, ਕਿਉ ਸੱਜਣ ਮਿਲਹਿ ਪਿਆਰਿਆ। ਮੂਖ ਵੇਦੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਵਡ ਅੰਮ੍ਰਿਤ ਹੈ, ਜੋ ਮਿਲੈ ਤਾਂ ਇਹੋ ਮਨ ਮਾਰਿਆ। ਦੇਂਦਾ ਮੂੰਹ ਪਿਲਦਾ ਸੋ ਸੱਜਣ ਸਤਿ ਸਤਿਗੁਰ ਨਾਲ ਦੇਖਾ ਗਿਆ। ਹਰ ਹੋਏ ਦਿਆਲ ਤਾਂ ਗੁਰ ਪੂਰਾ ਮਿਲਾਈ। ਅੰਤਰ ਜੋਰ ਹਉਮੈ ਤਨ ਮਾਇਆ, ਕੂੜੀ ਆਵੇ ਜਾਈ। ਕਬਹੂ ਨ ਹੋਵੈ ਭੰਗ, ਨਾਨਕ ਪ੍ਰਿ ਹਰ ਗੁਣ ਗਾਈਐ। ਜਿਨਾ ਅੰਦਰ ਸੱਚਾ ਨੇਹੁ, ਕਿਉ ਜੀਵਨ।